ਸਵਾਗਤ ਹੈ PTC news ਦੇ ਵਿੱਚ ਸਾਰੇ ਦਰਸ਼ਕਾਂ ਦਾ। ਮੈਂ Harpreet Singh, ਤੁਸੀਂ ਦੇਖ ਰਹੇ ਹੋ ਚਿਤਕਾਰਾ ਯੂਨੀਵਰਸਿਟੀ ਪ੍ਰੈਜ਼ੈਂਟਸ Vichar Taqrar. ਦੋ ਅਹਿਮ ਮੁੱਦਿਆਂ ਤੇ ਵਿਚਾਰ ਚਰਚਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਪਹਿਲਾ ਸਭ ਤੋਂ ਵੱਡਾ ਅਹਿਮ ਮੁੱਦਾ, ਅੱਜ ਪੰਜਾਬ ਦੀ ਸਿਆਸਤ ਦਾ ਧੁਰਾ ਬਣਿਆ ਹੋਇਆ ਇਹ ਮੁੱਦਾ, ਇਹ ਮੁੱਦਾ ਲਾਰੈਂਸ ਬਿਸ਼ਨੋਈ ਦੀ ਜੇਲ੍ਹ ਦੇ ਵਿੱਚ ਹੋਈ ਇੰਟਰਵਿਊ ਦਾ। ਤੁਹਾਨੂੰ ਯਾਦ ਹੋਵੇਗਾ ਕਿ ਜੇਲ੍ਹ ਦੇ ਵਿੱਚ ਬੈਠੇ ਲਾਰੈਂਸ ਬਿਸ਼ਨੋਈ ਦੀ ਇੱਕ ਨਿੱਜੀ ਟੀਵੀ ਚੈਨਲ ਤੇ ਇੰਟਰਵਿਊ ਚੱਲੀ, ਜਿਸ ਤੋਂ ਬਾਅਦ ਹੰਗਾਮਾ ਮਚ ਗਿਆ। ਇਹ ਦਾਅਵਾ ਕੀਤਾ ਗਿਆ ਕਿ ਪੰਜਾਬ ਦੀ ਇੱਕ ਜੇਲ੍ਹ ਦੇ ਵਿੱਚ ਕੀਤੀ ਗਈ ਇੰਟਰਵਿਊ ਹੈ, ਜਿਸ ਤੋਂ ਬਾਅਦ ਡੀਜੀਪੀ ਸਾਹਿਬ ਨੂੰ ਸਪੈਸ਼ਲ ਪ੍ਰੈਸ ਕਾਨਫਰੰਸ ਕਰਨੀ ਪਈ, ਜਿਸ ਦੇ ਵਿੱਚ ਉਹਨਾਂ ਨੇ ਦਾਅਵਾ ਕੀਤਾ ਕਿ ਇਹ ਇੰਟਰਵਿਊ ਪੰਜਾਬ ਦੀ ਜੇਲ੍ਹ ਦੇ ਵਿੱਚ ਨਹੀਂ ਹੋਈ, ਜਿਸ ਤੇ ਇੱਕ ਪਟੀਸ਼ਨ ਹਾਈ ਕੋਰਟ ਦੇ ਵਿੱਚ ਦਾਖਲ ਕੀਤੀ ਗਈ ਕਿ ਇਹ ਪਤਾ ਲਾਇਆ ਜਾਵੇ ਕਿ ਇਹ ਇੰਟਰਵਿਊ ਕਿੱਥੇ ਹੋਈ। ਇੱਕ ਐਸਆਈਟੀ ਦਾ ਗਠਨ ਹੁੰਦਾ ਹੈ ਔਰ ਐਸਆਈਟੀ ਨੇ ਕੱਲ ਆਪਣੀ ਰਿਪੋਰਟ ਹੈ ਜਿਹੜੀ ਉਹ ਸਬਮਿਟ ਕੀਤੀ ਹੈ। ਦੋ ਰਿਪੋਰਟਾਂ ਸਬਮਿਟ ਕੀਤੀਆਂ ਨੇ, ਜਿਸ ਦੇ ਵਿੱਚ ਦਾਅਵਾ ਕੀਤਾ ਗਿਆ ਕਿ ਲਾਰੈਂਸ ਬਿਸ਼ਨੋਈ ਦੀ ਪਹਿਲੀ ਇੰਟਰਵਿਊ ਪੰਜਾਬ ਦੀ ਹਦੂਦ ਦੇ ਅੰਦਰ ਹੋਈ, ਯਾਨੀ ਕਿ ਉਹ ਦਾਅਵਾ ਜਿਹੜਾ ਡੀਜੀਪੀ ਸਾਹਿਬ ਕਰ ਰਹੇ ਸੀ ਉਸ ਨੂੰ ਝੁਠਲਾ ਦਿੱਤਾ ਗਿਆ। ਪੂਰਾ ਮਸਲਾ ਕੀ ਹੈ, ਇਸ ਰਿਪੋਰਟ ਦੇ ਵਿੱਚ ਦੇਖੋ।
पंजाब की जेल में नहीं है और एक सोची समझी साजिश है, पंजाब को, पंजाब पुलिस को बदनाम किया जा रहा है, डिस्क्रेडिट किया जा रहा है।
ਸੂਬੇ ਦੇ ਡੀਜੀਪੀ ਗੌਰਵ ਯਾਦਵ ਦਾ ਇਹ ਬਿਆਨ ਯਾਦ ਹੈ? ਇਹ ਬਿਆਨ ਉਦੋਂ ਸਾਹਮਣੇ ਆਇਆ ਸੀ ਜਦੋਂ ਪਿਛਲੇ ਸਾਲ ਮਾਰਚ ਮਹੀਨੇ ਵਿੱਚ ਜੇਲ੍ਹ 'ਚ ਹੋਈ ਲਾਰੈਂਸ ਦੀ ਇੱਕ ਇੰਟਰਵਿਊ ਨਿਕਲ ਕੇ ਸਾਹਮਣੇ ਆਈ ਸੀ, ਜਿਸ ਤੋਂ ਬਾਅਦ ਸੂਬਾ ਸਰਕਾਰ ਦੇ ਹੋਸ਼ ਫਾਕਤਾ ਹੋ ਗਏ ਸਨ। ਸਰਕਾਰ ਨੂੰ ਜਵਾਬ ਦੇਣਾ ਔਖਾ ਹੋ ਗਿਆ ਸੀ। ਸੂਬੇ ਦੀ ਹਾਈ ਸਿਕਿਉਰਿਟੀ ਜੇਲ੍ਹ ਦੀ ਸੁਰੱਖਿਆ ਤੱਕ ਤੇ ਸਵਾਲ ਖੜੇ ਹੋ ਗਏ ਸਨ। ਠੀਕ ਉਸੇ ਸਮੇਂ ਸੂਬੇ ਦੇ ਡੀਜੀਪੀ ਸਾਹਿਬ ਮੀਡੀਆ ਦੇ ਸਾਹਮਣੇ ਆਏ ਅਤੇ ਇਹ ਦਾਅਵਾ ਠੋਕਿਆ ਕਿ ਇਹ ਇੰਟਰਵਿਊ ਪੰਜਾਬ ਦੀ ਕਿਸੇ ਜੇਲ੍ਹ 'ਚੋਂ ਨਹੀਂ ਹੋਇਆ।
In the interview, Lawrence Bishnoi is sporting a long beard and a long hairdo, which, which is quite visible. He's wearing a yellow t-shirt. Uh, presently, when he was brought on remand, produced in court and lodged in jail, he's having a short haircut, a different attire. Uh, when his uh, belongings were searched at the time of entry to jail, this no yellow t-shirt was there, or he, neither he was wearing nor carrying.
ਪਰ ਹੁਣ ਡੀਜੀਪੀ ਸਾਹਿਬ ਦੇ ਕੌਨਫੀਡੈਂਸ ਯਾਨੀ ਆਤਮ ਵਿਸ਼ਵਾਸ ਨਾਲ ਭਰੇ ਦਾਅਵੇ ਦੇ ਉਲਟ ਇੱਕ ਹੋਰ ਦਾਅਵਾ ਠੋਕ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਮੁੜ ਸਰਕਾਰ ਹੱਕੀ ਬੱਕੀ ਰਹਿ ਗਈ ਹੈ, ਕਿਉਂਕਿ ਦਾਅਵਾ ਇਹ ਕੀਤਾ ਗਿਆ ਹੈ ਕਿ ਜਨਾਬ ਇਹ ਇੰਟਰਵਿਊ ਪੰਜਾਬ ਦੀ ਹੱਦ ਦੇ ਅੰਦਰ ਹੀ ਹੋਈ ਹੈ। ਜੀ ਹਾਂ, ਜਦੋਂ ਬੀਤੇ ਦਿਨ ਲਾਰੈਂਸ ਬਿਸ਼ਨੋਈ ਦੀ ਜੇਲ੍ਹ ਵਾਲੇ ਇੰਟਰਵਿਊ ਨਾਲ ਜੁੜੀ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਤਾਂ ਸਰਕਾਰ ਨੂੰ ਇੱਕ ਵਾਰ ਫਿਰ ਮੁੜ ਹੱਥਾਂ ਪੈਰਾਂ ਦੀ ਪੈ ਗਈ ਹੋਣੀ ਹੈ ਕਿ ਹੁਣ ਕੀ ਜਵਾਬ ਦੇਣਾ ਹੈ। ਜੀ ਹਾਂ, ਜੇਲ੍ਹ 'ਚੋਂ ਹੋਈ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਮਾਮਲੇ ਵਿੱਚ ਪਟੀਸ਼ਨਕਰਤਾ ਅਤੇ ਵਕੀਲ ਗੌਰਵ ਪਾਇਆ ਨੇ ਇੱਕ ਵੱਡਾ ਦਾਅਵਾ ਕੀਤਾ ਹੈ, ਇੱਕ ਵੱਡਾ ਖੁਲਾਸਾ ਕੀਤਾ ਹੈ। ਇਹ ਦਾਅਵਾ ਕੀਤਾ ਗਿਆ ਹੈ ਕਿ ਜੋ ਜਾਂਚ ਕਮੇਟੀ ਯਾਨੀ ਐਸਆਈਟੀ ਇਸ ਮਾਮਲੇ ਵਿੱਚ ਹਾਈ ਕੋਰਟ ਨੇ ਬਣਾਈ ਸੀ, ਉਸ ਨੇ ਦੋ ਸੀਲਬੰਦ ਰਿਪੋਰਟਾਂ ਹਾਈ ਕੋਰਟ ਨੂੰ ਸੌਂਪੀਆਂ ਨੇ, ਜਿਨ੍ਹਾਂ 'ਚ ਜ਼ਿਕਰ ਕੀਤਾ ਗਿਆ ਹੈ, ਇਹ ਦਾਅਵਾ ਕੀਤਾ ਗਿਆ ਹੈ ਕਿ ਜੇਲ੍ਹ 'ਚੋਂ ਹੋਈ ਲਾਰੈਂਸ ਬਿਸ਼ਨੋਈ ਦੀ ਪਹਿਲੀ ਇੰਟਰਵਿਊ ਪੰਜਾਬ ਦੀ ਹੱਦ ਦੇ ਅੰਦਰ ਹੀ ਹੋਈ ਸੀ। ਉੱਥੇ ਹੀ ਇਸ ਦਾਅਵੇ, ਇਸ ਖੁਲਾਸੇ ਤੋਂ ਬਾਅਦ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਦਾ ਵੱਡਾ ਬਿਆਨ ਵੀ ਸਾਹਮਣੇ ਆਇਆ ਹੈ। ਉਹਨਾਂ ਕਿਹਾ ਕਿ ਬੜੇ ਹੀ ਅਫਸੋਸ ਦੀ ਗੱਲ ਹੈ ਕਿ ਸੀਐਮ ਅਤੇ ਡੀਜੀਪੀ ਦੇ ਅਹੁਦੇ ਤੇ ਬੈਠੇ ਲੋਕ ਇਸ ਤਰ੍ਹਾਂ ਝੂਠ ਬੋਲ ਰਹੇ ਨੇ, ਇੱਕ ਗੈਂਗਸਟਰ ਦੇ ਪਾਪਾਂ ਤੇ ਪਰਦਾ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਇੰਜ ਜਾਪਦਾ ਹੈ ਕਿ ਜਿਵੇਂ ਇਹ ਸਰਕਾਰ ਉਹਨਾਂ ਨੂੰ ਇਨਸਾਫ ਨਹੀਂ ਦੇਣਾ ਚਾਹੁੰਦੀ।
ਉਹ ਗੱਲ ਇਹ ਗੱਲ ਕਲੀਅਰ ਹੋ ਗਈ ਹੈ ਨਾ। ਹੁਣ ਤੱਕ ਮੈਂ ਮੈਂ ਤਾਂ ਦੋ ਸਾਲ ਤੋਂ ਕਹਿੰਦਾ ਆ ਰਿਹਾ। ਮੈਂ ਕਿੰਨੇ ਵਾਰ ਤੁਹਾਨੂੰ ਇੰਟਰਵਿਊ ਦੇ ਵਿੱਚ ਕਿਹਾ ਵੀ ਸੱਤ ਤੇ ਅੱਠ ਮਾਰਚ ਦੀ ਰਾਤ ਨੂੰ ਲਾਰੈਂਸ ਜੇਲ੍ਹ 'ਚ ਨਹੀਂ ਸੀ, ਉਹ ਪੰਜਾਬ ਪੁਲਿਸ ਦੀ ਕਸਟਡੀ ਦੇ ਵਿੱਚ ਸੀਗਾ। ਪਰੰਤੂ ਮੇਰੀ ਗੱਲ ਤੇ ਕੋਈ ਗੌਰ ਨਹੀਂ ਕਰਦਾ ਵੀਰਾ, ਅਸੀਂ ਤਾਂ ਬੋਲ ਹੀ ਸਕਦੇ ਹਾਂ। ਮੈਂ ਬਹੁਤ ਵਾਰ ਇਸ ਗੱਲ ਦਾ, ਇਸ ਡੇਟ ਦਾ ਵੀ ਜ਼ਿਕਰ ਕੀਤਾ ਹੈ। ਤੇ ਹੁਣ ਤਾਂ ਜਿਹੜੀ ਪਹਿਲੀ ਇੰਟਰਵਿਊ ਹੈ, ਦੇਖੋ, ਉਹ ਤਾਂ ਕਲੀਅਰ ਹੀ ਹੋ ਗਈ ਵੀ ਪੰਜਾਬ ਦੇ ਵਿੱਚ ਬਣੀ ਹੈ, ਤੇ ਦੂਸਰੀ ਵਾਰੇ ਕਹਿ ਰਹੇ ਹੋ ਪੰਜਾਬ ਤੋਂ ਬਾਹਰ ਬਣੀ ਹੈ, ਪਰੰਤੂ ਬਣੀ ਪੰਜਾਬ ਪੁਲਿਸ ਦੀ ਕਸਟਡੀ 'ਚ ਹੀ ਹੈ। ਉਹ ਪਹਿਰੇ 'ਚ ਪੰਜਾਬ ਪੁਲਿਸ ਦੀ ਕਸਟਡੀ ਦੇ ਵਿੱਚ ਹੀ ਸੀਗਾ ਜਦੋਂ ਉਹ ਬਣੀ ਹੈ। ਤਾਂ ਤਾਂ ਇਸ ਗੱਲ ਤੋਂ ਸਾਰੀ ਚੀਜ਼ 'ਚ ਸਪਸ਼ਟ ਹੋ ਗਿਆ ਵੀ ਮੇਰੇ ਪੁੱਤ ਦੇ ਕਤਲ ਦੇ ਵਿੱਚ ਜ਼ਰੂਰ ਕੋਈ ਨਾਮਵਰ ਬੰਦਾ ਹੈ ਜਿਹਨੂੰ ਬਚਾਉਣ ਦੀਆਂ ਦੇ ਲਈ ਸਰਕਾਰ ਵੀ ਪ- ਪੱਬਾਂ ਭਾਰ ਹੋਈ ਪਈ ਹੈ, ਪੁਲਿਸ ਵੀ ਪੱਬਾਂ ਭਾਰ ਹੋਈ ਪਈ ਹੈ। ਤਾਂ ਆਖਰ ਨੂੰ ਸੱਚ ਸਾਹਮਣੇ ਆ ਜਾਊਗਾ।
ਇਸ ਹੈਰਾਨ ਕਰਦੇ ਖੁਲਾਸੇ ਤੋਂ ਬਾਅਦ ਇੱਕ ਵਾਰ ਮੁੜ ਤੋਂ ਇਸ ਮੁੱਦੇ ਤੇ ਸਿਆਸਤ ਵੀ ਗਰਮਾ ਗਈ ਹੈ। ਸਰਕਾਰ ਵਿਰੋਧੀਆਂ ਦੇ ਨਿਸ਼ਾਨੇ ਤੇ ਆ ਗਈ ਹੈ। ਪਰ ਇੱਥੇ ਵੱਡਾ ਸਵਾਲ ਇਹ ਹੈ ਕਿ ਹੁਣ ਵੀ ਪੁਲਿਸ ਦਾ ਕੋਈ ਸੀਨੀਅਰ ਆਗੂ ਮੀਡੀਆ ਸਾਹਮਣੇ ਆ ਕੇ ਆਪਣੀ ਸਫਾਈ ਪੇਸ਼ ਕਰੇਗਾ ਜਾਂ ਫਿਰ ਇਸ ਵਾਰ ਸਵਾਲਾਂ ਵਿੱਚ ਘਿਰੀ ਸਰਕਾਰ ਦਾ ਕੋਈ ਨੁਮਾਇੰਦਾ ਮੀਡੀਆ ਸਾਹਮਣੇ ਆਏਗਾ, ਸਰਕਾਰ ਨੂੰ ਡਿਫੈਂਡ ਕਰੇਗਾ। ਇਹ ਤਾਂ ਵੇਖਣ ਵਾਲੀ ਗੱਲ ਹੋਏਗੀ, ਪਰ ਇੰਨਾ ਤਾਂ ਸਾਫ਼ ਹੈ ਕਿ ਬੀਤੀ ਰਾਤ ਸੱਤਾ ਅਤੇ ਸਿਸਟਮ ਨੂੰ ਚੈਨ ਦੀ ਨੀਂਦ ਤਾਂ ਨਹੀਂ ਆਈ ਹੋਣੀ ਹੈ। ਦੱਸੋ ਕੀ ਸਮਝੀਏ? ਚੰਡੀਗੜ੍ਹ ਤੋਂ ਪ੍ਰੀਤ ਮਹਿਤਾ ਦੇ ਨਾਲ ਬਿਊਰੋ ਰਿਪੋਰਟ, PTC news.
ਜੀ ਹਾਂ, ਚੌਦਾਂ ਮਾਰਚ ਨੂੰ ਹੋਈ ਇੰਟਰਵਿਊ, ਜਿਹੜੀ ਔਨ ਏਅਰ ਚੌਦਾਂ ਮਾਰਚ ਨੂੰ ਕੀਤੀ ਗਈ ਸੀ ਇੰਟਰਵਿਊ, ਉਹ ਪੰਜਾਬ ਦੇ ਵਿੱਚ ਹੀ ਹੋਈ ਸੀ, ਪੰਜਾਬ ਦੇ ਹਦੂਦ ਦੇ ਵਿੱਚ ਹੀ ਹੋਈ ਸੀ। ਇਸ ਗੱਲ ਬਾਰੇ ਇਹ ਖੁਲਾਸਾ ਕਰ ਦਿੱਤਾ ਗਿਆ। ਦਰਅਸਲ ਐਸਆਈਟੀ ਤਿੰਨ ਮੈਂਬਰੀ ਐਸਆਈਟੀ ਬਣਾਈ ਗਈ ਸੀ, ਜਿਸ ਦੇ ਵਿੱਚ ਐਸਆਈਟੀ ਦੇ ਜਿਹੜੇ ਤਿੰਨ ਮੈਂਬਰ ਸੀ ਉਹ ਕੌਣ ਸੀਗੇ? ਪ੍ਰਮੋਦ ਕੁਮਾਰ ਜੀ, ਡੀਜੀਪੀ ਮਨੁੱਖੀ ਅਧਿਕਾਰ, ਐਸ ਰਾਹੁਲ ਏਆਈਜੀ ਤੇ ਨਿਲਾਬਰੀ ਜਗਾਦਲੇ ਡੀਆਈਜੀ ਸਾਹਿਬ। ਇਹ ਤਿੰਨ ਮੈਂਬਰਾਂ ਦੀ ਐਸਆਈਟੀ ਬਣਾਈ ਗਈ ਸੀ। ਕਿਉਂਕਿ ਪਟੀਸ਼ਨ ਕਰਤਾ ਸਾਡੇ ਨਾਲ ਖੁਦ ਮੌਜੂਦ ਨੇ ਐਡਵੋਕੇਟ ਗੌਰਵ ਜੀ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਗੌਰਵ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਐਡਵੋਕੇਟ ਸਾਹਿਬ। ਔਰ ਇਹਨਾਂ ਨੇ ਹੀ ਇਹ ਪਟੀਸ਼ਨ ਪਾਈ ਸੀ ਜਿਸ ਤੇ ਹਾਈ ਕੋਰਟ ਨੇ ਇਹ ਤਿੰਨ ਮੈਂਬਰੀ ਹੈ ਜਿਹੜੀ ਇਹ ਸਿੱਟ ਬਣਾਈ ਸੀ। ਐਡਵੋਕੇਟ ਸਾਹਿਬ, ਬਹੁਤ ਬਹੁਤ ਸਵਾਗਤ ਹੈ ਸਰ। ਸਭ ਤੋਂ ਪਹਿਲਾਂ ਇਹ ਤੁਹਾਨੂੰ ਲੋੜ ਕਿਉਂ ਮਹਿਸੂਸ ਹੋਈ ਪਟੀਸ਼ਨ ਪਾਉਣ ਦੀ? ਤੁਸੀਂ ਕਿਸ ਕੀ ਸੋਚ, ਕੀ ਸਮਝ ਸੀ ਤੁਹਾਡੇ ਜ਼ਿਹਨ ਦੇ ਵਿੱਚ ਕਿ ਇਹ ਪਟੀਸ਼ਨ ਪਾਈ ਜਾਵੇ? ਕਿਉਂਕਿ ਜੇ ਪਟੀਸ਼ਨ ਪਾਣੀ ਸੀ ਤਾਂ ਧਿਰ ਪਾਉਂਦੀ ਹੁੰਦੀ ਆ, ਆਮ ਤੌਰ ਤੇ ਦੂਜੀ ਧਿਰ ਹੁੰਦੀ ਹੈ, ਜਿਵੇਂ ਸਿੱਧੂ ਮੂਸੇਵਾਲੇ ਦੇ ਪਿਤਾ ਹੋਣ ਉਹ ਪਾਉਂਦੇ ਪਟੀਸ਼ਨ ਜਾਂ ਕੋਈ ਹੋਰ ਪਾਉਂਦਾ। ਤੁਸੀਂ ਕਿਉਂ ਇਹ ਪਟੀਸ਼ਨ ਪਾਈ ਸੀ?
ਸਰ, ਤੁਸੀਂ ਬੀਇੰਗ ਅ ਮੀਡੀਆ ਪਰਸਨ ਤੇ ਮੇਰੇ ਖਿਆਲ 'ਚ ਬਹੁਤ ਸਾਰੇ ਦਰਸ਼ਕ ਉਸ ਕੈਟੇਗਰੀ ਦੇ ਹੈਗੇ ਆ ਜਿਹੜੇ ਥੋੜੇ ਬਹੁਤ ਲਿਟੀਗੇਸ਼ਨ ਦੇ ਆਸਪੈਕਟਸ ਨੂੰ ਸਮਝਦੇ ਆ, ਤੇ ਜੇ ਮੈਂ ਉਸ ਹਿਸਾਬ ਨਾਲ ਗੱਲ ਕਰਾਂ ਤਾਂ ਇਹ ਇੱਕ ਪਬਲਿਕ ਇੰਟਰਸਟ ਲਿਟੀਗੇਸ਼ਨ ਸੀਗੀ।
ਹੂੰ ਜੀ ਹੂੰ ਜੀ
ਜਿਹੜੀ ਤੁਸੀਂ ਗੱਲ ਕੀਤੀ ਕਿ ਨਾਰਮਲੀ ਇਹ ਹੁੰਦਾ ਹੈ ਕਿ ਦੋ ਧਿਰਾਂ, ਤੁਸੀਂ ਸਹੀ ਗੱਲ ਕੀਤੀ ਕਿ ਦੋ ਧਿਰਾਂ ਜਦੋਂ ਲੜਦੀਆਂ ਪਈਆਂ ਹੁੰਦੀਆਂ ਤਾਂ ਦੋਨਾਂ ਧਿਰਾਂ ਚੋਂ ਇੱਕ ਧਿਰ ਜਿਹੜੀ ਹੈ ਉਹ ਹਾਈ ਕੋਰਟ ਪਹੁੰਚਦੀ ਹੈ ਜਾਂ ਅੱਗੇ ਕਾਰਵਾਈ ਕਰਦੀ ਹੈ।
ਹੂੰ ਜੀ ਜੀ
ਅਸੀਂ ਵਿੱਚ ਕਿਵੇਂ ਇਨਵੋਲਵ ਹੋਏ? ਅਸੀਂ as a public interest litigation ਦੇ ਜਰੀਏ ਇਨਵੋਲਵ ਹੋਏ।
ਹੂੰ ਹੂੰ ਪੀ I L ਪਾਈ। ਹੂੰ
ਸਾਡਾ ਸਿੱਧੂ ਮੂਸੇਵਾਲਾ ਦੇ ਮਰਡਰ ਕੇਸ ਦੇ ਨਾਲ ਇੰਨਾ ਸੰਬੰਧ ਨਹੀਂ ਸੀ।
ਜੀ
ਸਾਡਾ ਸੰਬੰਧ ਸੀਗਾ ਇਸ ਇਸ਼ੂ ਤੋਂ ਕਿ ਲਾਰੈਂਸ ਬਿਸ਼ਨੋਈ, ਜਿਹਦੇ ਉੱਤੇ ਅਰਾਊਂਡ ਸੱਤਰ ਪਲੱਸ ਕੇਸਿਸ ਦਰਜ ਨੇ, ਜਿਹਦੇ ਵਿੱਚ ਐਕਟਿਵ ਕੇਸਿਸ ਵੀ ਹੈਗੇ ਨੇ, ਜਿਨ੍ਹਾਂ ਵਿੱਚ ਪੰਜਾਬ ਦੇ ਕਈ ਵੀਵੀਆਈਪੀਜ਼ ਨੂੰ, ਕਈ ਵਪਾਰੀਆਂ ਨੂੰ, ਕਈ ਲੋਕਾਂ ਨੂੰ, ਕਈ ਫਿਲਮ ਇੰਡਸਟਰੀ ਤੇ ਮਿਊਜ਼ਿਕ ਇੰਡਸਟਰੀ ਦੇ ਲੋਕਾਂ ਨੂੰ ਫਿਰੌਤੀ ਦੀਆਂ ਕਾਲਾਂ ਕੀਤੀਆਂ ਗਈਆਂ ਤੇ ਇਹ ਕਲੇਮ ਕੀਤਾ ਗਿਆ ਕਿ ਲਾਰੈਂਸ ਬਿਸ਼ਨੋਈ ਦਾ ਗੈਂਗ ਇਹ ਫਿਰੌਤੀ ਮੰਗ ਰਿਹਾ ਹੈ, ਔਰ ਉਹ ਕੇਸਿਸ ਦੀਆਂ ਇਨਵੈਸਟੀਗੇਸ਼ਨਾਂ ਹਾਲੇ ਤੱਕ ਕੋਰਟਾਂ ਡਿਫਰੈਂਟ ਡਿਫਰੈਂਟ ਸਟੇਜਿਸ ਦੇ ਉੱਤੇ ਪੈਂਡਿੰਗ ਪਈਆਂ ਨੇ।
ਹੂੰ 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 ਚੱਲ ਰਹੀਆਂ ਜੀ।
ਕਈਆਂ 'ਚ ਇਨਕੁਆਇਰੀਆਂ ਨੇ, ਕਈਆਂ 'ਚ ਇਨਵੈਸਟੀਗੇਸ਼ਨਸ ਨੇ।
ਹਾਂ ਹਾਂ ਹਾਂ
ਠੀਕ ਹੈ ਜੀ। ਹੁਣ ਹੋਇਆ ਕਿ ਵੀ ਉਸ ਐਸ ਕੈਟੇਗਰੀ ਦੇ ਬੰਦੇ ਨੂੰ ਇੱਕ ਓਪਨ ਐਕਸੈਸ ਮਿਲ ਗਿਆ ਇੰਟਰਨੈਟ ਦਾ, ਔਰ ਉਹਨੇ ਪ੍ਰੂਵ ਕਰਤਾ ਸੋਸ਼ਲ ਮੀਡੀਆ ਦੇ ਉੱਤੇ ਆ ਕੇ, ਨੈਸ਼ਨਲ ਮੀਡੀਆ ਦੇ ਉੱਤੇ ਆ ਕੇ, ਬੜੀ ਛਾਤੀ ਠੋਕ ਕੇ, ਜੋ ਕਿ ਹਿੰਦੁਸਤਾਨ ਦੇ ਇਤਿਹਾਸ 'ਚ ਅੱਜ ਤੋਂ ਪਹਿਲਾਂ ਕਦੇ ਵੀ ਨਹੀਂ ਹੋਇਆ ਸੀਗਾ।
ਹੂੰ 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 ਹੂੰ
ਕਦੇ ਵੀ ਇਸ ਤਰ੍ਹਾਂ ਓਪਨਲੀ, ਬ੍ਰੇਜ਼ਨਲੀ ਇਹ ਨਹੀਂ ਹੋਇਆ ਸੀ।
ਹੂੰ ਹੂੰ ਹੂੰ
ਜਨਰਲੀ ਵੀਡੀਓਜ਼ ਆਂਦੀਆਂ ਸੀਗੀਆਂ ਜੇਲ੍ਹਾਂ ਦੇ ਵਿੱਚੋਂ ਦੀ, ਫੇਸਬੁੱਕ ਤੇ ਪਾ ਦਿੱਤੀਆਂ ਗਈਆਂ, ਮਾਰਕੁੱਟ ਦੀਆਂ ਵੀਡੀਓਜ਼ ਆ ਗਈਆਂ, ਕੁਝ ਵੀ ਮਤਲਬ ਇਸ ਤਰ੍ਹਾਂ ਦਾ ਸਿਸਟਮ ਜਿਹੜਾ ਸੀਗਾ ਇਹ ਚੱਲ ਰਿਹਾ ਸੀਗਾ।
ਹੂੰ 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 ਹੂੰ
ਲੇਕਿਨ ਕਦੇ ਵੀ ਹਿੰਦੁਸਤਾਨ ਦੇ ਇਤਿਹਾਸ 'ਚ ਇਹ ਨਹੀਂ ਹੋਇਆ ਵੀ ਕੋਈ ਅਪਰਾਧੀ ਬਿਨਾਂ ਪਰਮਿਸ਼ਨ ਤੋਂ, ਬਿਨਾਂ ਕਿਸੇ ਇਜਾਜ਼ਤ ਤੋਂ ਆਪਦਾ ਇੰਟਰਨੈਟ ਜਿਹੜਾ ਯੂਜ਼ ਉਹ ਕਰਦਾ ਪਿਆ, ਜਿਹੜੀ ਸੈੱਲ 'ਚ ਬੈਠਾ ਹੈ, ਕਿਸ ਤਰ੍ਹਾਂ ਦੇ ਕੱਪੜੇ ਪਾਏ ਆ, ਕਿਸ ਤਰ੍ਹਾਂ ਦਾ ਉਹ ਲਾਈਵਲੀ ਕੁਐਸਚਨ ਕਰ ਰਿਹਾ ਹੈ ਉਸ ਇੰਟਰਵਿਊਅਰ ਦੇ ਨਾਲ।
ਹੂੰ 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 ਹਾਂ ਹੂੰ
ਇਹ ਇੱਕ ਬਹੁਤ ਵੱਡੀ ਘਟਨਾ ਸੀ ਜਿਹਨੇ ਸਾਨੂੰ ਅੰਦਰੋਂ ਦੀ ਝੰਜੋੜ ਦਿੱਤਾ।
ਹੂੰ
ਬਹੁਤ ਲੋਕਾਂ ਨੇ ਇਸ ਚੀਜ਼ ਦਾ ਦਰਦ ਮਹਿਸੂਸ ਕੀਤਾ ਜਿਹੜੇ ਲੀਗਲ ਫਰਟਰਨਿਟੀ ਦੇ ਨਾਲ ਜੁੜੇ ਹੋਏ ਨੇ, ਜਿਹੜੇ ਕਿ ਕਾਨੂੰਨ ਦੇ ਨਾਲ ਕਿਸੇ ਵੀ ਤਰੀਕੇ ਦੇ ਨਾਲ ਜੁੜੇ ਹੋਏ ਨੇ, ਭਾਵੇਂ ਉਹ ਪੁਲਿਸ ਦੇ ਲੈਵਲ ਤੇ ਲਗਾ ਲਓ, ਐਡਵੋਕੇਟ ਦੇ ਲੈਵਲ ਤੇ ਲਗਾ ਲਓ ਜਾਂ ਲਿਟੀਗੈਂਟਸ ਦੇ ਲੈਵਲ ਤੇ ਲਗਾ ਲਓ।
ਹੂੰ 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 ਜੀ
ਬਹੁਤ ਸਾਰੇ ਲੋਕ ਨੇ, ਈਵਨ ਰਾਜਨੀਤਿਕ ਲੋਕ ਵੀ ਹੋ ਗਏ, ਹਰ ਤਰ੍ਹਾਂ ਦਾ ਬੰਦਾ ਜੁੜਿਆ ਹੋਇਆ ਹੈ।
ਹੂੰ ਹੂੰ ਹੂੰ
ਸੋ ਉਹ ਨਾਲ ਜਦੋਂ ਦੇਖਦੇ ਆ ਵੀ ਲਾਅ ਐਂਡ ਆਰਡਰ ਸਿਸਟਮ ਦੇ ਵਿੱਚ ਇੱਕ ਐਡਾ ਵੱਡਾ ਲੂਪ ਹੋਲ ਹੈ, ਐਡਾ ਵੱਡਾ ਇੱਕ ਸਨੈਗ ਹੈ ਕਿ ਵੀ ਇਹ ਜਿਹੜਾ ਇੱਕ ਅਪਰਾਧੀ ਹੈ ਉਹ ਇਸ ਤਰ੍ਹਾਂ ਇੰਟਰਵਿਊ ਕਿੱਦਾਂ ਕਰ ਸਕਦਾ ਹੈ।
ਹੂੰ ਲੂਪ ਹੋਲ ਹੈ। ਹੂੰ ਹਾਂ ਹਾਂ ਹੂੰ
ਸੋ ਅਸੀਂ ਉਸ ਚੀਜ਼ ਨੂੰ ਲੈ ਕੇ ਜਦੋਂ ਲਾਅ ਸਰਚ ਕੀਤਾ ਤੇ ਸਾਨੂੰ ਮਿਲਿਆ ਕਿ ਵੀ ਮੈਨੂਅਲ ਦੇ ਹਿਸਾਬ ਦੇ ਨਾਲ, ਜਿਹੜਾ ਜੇਲ੍ਹ ਦਾ ਮੈਨੂਅਲ ਹੈ ਉਹਦੇ ਹਿਸਾਬ ਦੇ ਨਾਲ ਸਿਰਫ ਇੱਕ ਪਰਮਿਸ਼ਨ ਹੈ ਉਹ ਜਿਹੜੀ ਕਿ ਜੇਲ੍ਹ ਸੁਪਰੀਟੈਂਡੈਂਟ ਗ੍ਰਾਂਟ ਕਰੂਗਾ।
ਹੂੰ ਜੀ ਹੂੰ
ਜੇ ਉਹ ਜੇਲ੍ਹ ਸੁਪਰੀਟੈਂਡੈਂਟ ਪਰਮਿਸ਼ਨ ਗ੍ਰਾਂਟ ਕਰੂਗਾ ਤੇ ਕੋਈ ਵੀ ਮੀਡੀਆ ਅਧਿਕਾਰੀ ਜਿਹਨੂੰ ਪਰਮਿਸ਼ਨ ਮਿਲੇਗੀ, ਉਹ ਉਹਦੀ ਕੈਦੀ ਦੀ By permission of the S S P, jail superintendent ਵੀ ਜਿਹੜਾ ਉਹਦਾ ਜੇਲ੍ਹ ਦਾ ਸੁਪਰੀਟੈਂਡੈਂਟ ਹੈ, ਉਹਦੀ ਪਰਮਿਸ਼ਨ ਦੇ ਨਾਲ ਉਹ ਇੰਟਰਵਿਊ ਕਰੂਗਾ।
ਹੂੰ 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 ਹੂੰ
ਇਹਦਾ ਮਤਲਬ ਇਹ ਬਿਲਕੁਲ ਸਾਬਤ ਹੋ ਸਾਫ਼ ਹੋ ਗਿਆ ਕਿ ਵੀ ਇਹ ਇਲੀਗਲ ਇੰਟਰਵਿਊ ਹੈ ਔਰ ਇਹਦੀ ਜਾਂਚ ਹੋਣੀ ਜ਼ਰੂਰੀ ਹੈ, ਜਿਹਦੇ ਕਰਕੇ ਅਸੀਂ ਇੱਕ ਪਬਲਿਕ ਇੰਟਰਸਟ ਲਿਟੀਗੇਸ਼ਨ ਪਾਈ ਮਾਨਯੋਗ ਹਾਈ ਕੋਰਟ ਦੇ ਵਿੱਚ।
ਹੂੰ ਠੀਕ ਹੈ। ਹਾਂ। ਹੂੰ
ਉਸ ਇੰਟਰਵਿਊ ਦੇ ਵਿੱਚ ਪੰਜਾਬ ਸਰਕਾਰ ਨੇ ਆਪਦੇ ਆਪ ਨੂੰ ਬਚਾਉਣ ਖਾਤਰ ਇੱਕ ਐਫੀਡੇਵਿਟ ਦੇਤਾ ਕਿ ਅਸੀਂ ਜੀ ਇੱਕ ਕਮੇਟੀ ਗਠਿਤ ਕਰਦੇ ਪਏ ਹਾਂ, ਉਹ ਕਮੇਟੀ ਇਹ ਸਾਰੇ ਇਸ਼ੂ ਦੀ ਜਾਂਚ ਕਰੇਗੀ।
ਜੀ। ਹੂੰ ਹੂੰ ਹੂੰ
ਜਦ ਕਿ ਸਰਕਾਰ ਇਹ ਕਹਿ ਸਕਦੀ ਸੀ ਕਿ ਸਾਡਾ ਡੀਜੀਪੀ ਇਹ ਬੋਲ ਚੁੱਕਿਆ ਹੈ ਕਿ ਇੰਟਰਵਿਊ ਪੰਜਾਬ 'ਚ ਨਹੀਂ ਹੋਈ ਜੀ, ਪੰਜਾਬ ਤੋਂ ਬਾਹਰ ਹੋਈ ਹੈ।
ਹੂੰ ਨਹੀਂ ਹੈ। ਹੂੰ ਹਾਂ।
ਉਹਨਾਂ ਨੇ ਕਿਹਾ ਕਿ ਨਹੀਂ ਜੀ, ਅਸੀਂ ਇੱਕ ਕਮੇਟੀ ਬਿਠਾਵਾਂਗੇ।
ਹੂੰ
ਉਹ ਇੱਕ ਪਹਿਲਾ ਮੋਰਲ ਸਕਸੈਸ ਸੀਗਾ ਸਾਡਾ ਕਿ ਵੀ ਚਲੋ ਇਹਨਾਂ ਦਾ ਮੰਨੇ ਕਿ ਵੀ ਅਸੀਂ ਇਨਕੁਆਇਰੀ ਕਰਾਂਗੇ।
ਹੂੰ
ਪਹਿਲਾਂ ਤਾਂ ਇਹ ਬਿਨਾਂ ਇਨਕੁਆਇਰੀ ਤੋਂ ਹੀ ਫੈਸਲੇ ਪਾਸ ਕਰੀ ਜਾਂਦੇ ਨੇ, ਤਾਂ ਅਸੀਂ ਇਹਨਾਂ ਨੂੰ ਬੇਸਿਕਲੀ ਅਕਾਊਂਟੇਬਲ ਬਣਾਉਣਾ ਚਾਹੁੰਦੇ ਸੀ ਤੇ ਉਹ ਅਸੀਂ ਇਹਨਾਂ ਨੂੰ ਇਨਕੁਆਇਰੀ ਦਾ ਜਿਹੜਾ ਇਹਨਾਂ ਨੇ ਸ਼ੁਰੂ ਕਰਤਾ ਡਰਾਮਾ।
ਹੂੰ ਹਾਂ। ਹੂੰ ਹੂੰ
ਉਹਦੇ ਸਾਨੂੰ ਇਹ ਕਿਹਾ ਗਿਆ ਕਿ ਵੀ ਤੁਸੀਂ ਪਟੀਸ਼ਨਰ ਹੋਣ ਦੇ ਨਾਤੇ, ਐਡਵੋਕੇਟ ਹੋਣ ਦੇ ਨਾਤੇ ਤੁਸੀਂ ਐਸ ਜਿਹੜੀ ਇਨਕੁਆਇਰੀ ਕਮੇਟੀ ਇਹਦੀ ਜਦੋਂ ਕੋਈ ਮੀਟਿੰਗ ਹੋਏਗੀ ਤਾਂ ਤੁਸੀਂ ਅਟੈਂਡ ਕਰ ਸਕਦੇ ਹੋ।
ਹੂੰ ਹੂੰ
ਲੇਕਿਨ ਅੱਠ ਸੱਤ ਅੱਠ ਮਹੀਨੇ ਬੀਤ ਗਏ, ਕੋਈ ਐਸਆਈਟੀ ਅੱਗੇ ਨਹੀਂ ਵਧੀ, ਕੋਈ ਇਨਕੁਆਇਰੀ ਨਹੀਂ ਹੋਈ, ਕੋਈ ਮੀਟਿੰਗ ਨਹੀਂ ਹੋਈ, ਕੋਈ ਕਾਰਵਾਈ ਨਹੀਂ ਹੋਈ।
ਹੂੰ ਹੂੰ
ਔਰ ਇਹ ਮੈਂ ਔਨ ਰਿਕਾਰਡ ਗੱਲਾਂ ਕਹਿ ਰਿਹਾ, ਮਤਲਬ ਵੀ ਇਹ ਹਾਈ ਕੋਰਟ ਦੇ ਆਰਡਰਾਂ ਦਾ ਪਾਰਟ ਹੈ, ਮੈਂ ਕੋਈ ਲੁਕੋ ਕੇ ਗੱਲ ਨਹੀਂ ਕਰ ਰਿਹਾ ਕਿ ਵੀ ਮੈਂ ਆਪਦੇ ਵੱਲੋਂ ਜੋੜ ਰਿਹਾ ਹਾਂ।
ਜੀ। ਹੂੰ ਹੂੰ ਹੂੰ
ਉਸ ਤੋਂ ਬਾਅਦ ਕੀ ਹੋਇਆ, ਜਦੋਂ ਮਾਨਯੋਗ ਹਾਈ ਕੋਰਟ ਦੇ ਅੱਗੇ ਅਸੀਂ ਦੁਬਾਰਾ ਇਹ ਆਪਦੀ ਦਰਖਾਸਤ ਲੈ ਕੇ ਗਏ ਇੱਕ ਚਲਦੇ ਹੋਏ ਕੇਸ ਦੇ ਵਿੱਚ, ਜਿਹਦੇ ਵਿੱਚ ਮਾਨਯੋਗ ਹਾਈ ਕੋਰਟ ਆਲਰੇਡੀ ਪੰਜਾਬ ਦੇ ਅੰਦਰ ਜੇਲ੍ਹਾਂ ਦੇ ਵਿੱਚ ਇੰਟਰਨੈਟ ਦੀ ਵਰਤੋਂ ਨੂੰ ਕਿਵੇਂ ਰੋਕਿਆ ਜਾ ਸਕਦਾ ਹੈ, ਇਸ ਇਸ਼ੂ ਨੂੰ ਆਲਰੇਡੀ ਡਿਸਕਸ ਕਰ ਰਹੀ ਸੀਗੀ।
ਜੀ ਜੀ। ਹੂੰ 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 ਬਿਲਕੁਲ ਠੀਕ।
ਉਸੇ ਕੇਸ ਦੇ ਵਿੱਚ ਸਾਨੂੰ ਵੀ ਪਾਰਟੀ ਬਣਾ ਲਿੱਤਾ ਗਿਆ ਔਰ ਇਸ ਇਸ਼ੂ ਨੂੰ, ਕਿਉਂਕਿ ਇਹ ਇਹ ਬਹੁਤ ਵੱਡਾ ਇਸ਼ੂ ਸੀਗਾ ਕਿ ਵੀ ਇੰਨੀ ਕਿੱਡੀ ਓਪਨ ਜੇਲ੍ਹ ਹੋ ਗਈ ਕਿ ਵੀ ਉੱਥੇ ਤੁਹਾਨੂੰ ਤੁਹਾਡੀ ਫ੍ਰੀਕੁਐਂਸੀ ਦਾ ਨੈਟਵਰਕ ਅਵੇਲੇਬਲ ਹੋ ਗਿਆ, ਤਾਂ ਉਹਨਾਂ ਦੇਰ ਜਿੰਨੀ ਦੇਰ ਇੰਟਰਵਿਊ ਚੱਲੀ, ਘੰਟਾ ਡੇਢ।
ਹੂੰ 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 ਮਤਲਬ ਇੰਨਾ ਸਟਰੋਂਗ ਇੰਟਰਨੈਟ ਮਿਲਿਆ ਕਿ ਇੰਟਰਵਿਊ ਕਰ ਸਕਿਆ ਉਹ।
ਯੈਸ ਸਰ, ਉਹ ਚਾਲੀ ਪੰਤਾਲੀ ਮਿੰਟ ਦਾ ਕੰਟੀਨਿਊਸਲੀ ਮਿਲਿਆ ਨਾ ਕਿ ਵੀ ਉਹ ਉਹਨੂੰ ਚਾਲੀ ਪੰਤਾਲੀ ਮਿੰਟ ਉਹ ਇੰਟਰਵਿਊ ਚੱਲੀ।
ਹੂੰ ਜੀ ਜੀ। ਹੂੰ ਹੂੰ
ਜਿਹੜੀ ਮੈਂ ਫਸਟ ਇੰਟਰਵਿਊ ਦੀ ਗੱਲ ਕਰਦਾ ਪਿਆ, ਜਦੋਂ ਫਸਟ ਇੰਟਰਵਿਊ ਹੋਈ ਤੇ ਇਹ ਜਿਹੜੀ ਸੀਗੀ ਚਾਲੀ ਪੰਤਾਲੀ ਮਿੰਟ ਦੀ, ਇਹਦਾ ਮਤਲਬ ਲਾਰੈਂਸ ਬਿਸ਼ਨੋਈ ਨੂੰ ਘੰਟਾ ਡੇਢ ਘੰਟਾ ਬਿਲਕੁਲ ਫ੍ਰੀ ਮਿਲਿਆ, ਜਿਹਦੇ 'ਚ ਮੀਡੀਆ ਦਾ ਸੈਟਅਪ ਹੁੰਦਾ ਹੈ, ਉਹਦੇ ਵਿੱਚ ਪ੍ਰੋਪਰ ਇੰਟਰਵਿਊ ਕੀਤੀ ਜਾਂਦੀ, ਮਤਲਬ ਪੂਰੀ ਐਚ ਡੀ ਕੁਆਲਿਟੀ ਦੀ ਪ੍ਰੋਡਕਸ਼ਨ ਵੈਲਿਊ ਵਾਲੀ ਇੰਟਰਵਿਊ ਸੀਗੀ, ਮਤਲਬ ਉਹਨੂੰ ਸੈਟਅਪ ਤਿਆਰ ਕਰਕੇ ਦਿੱਤਾ ਗਿਆ ਸੀਗਾ।
ਜੀ ਜੀ ਜੀ। ਹੂੰ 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 ਬਿਲਕੁਲ ਠੀਕ। ਹੂੰ
ਉਹ ਉਹ ਇੰਟਰਵਿਊ ਜਦੋਂ ਮਤਲਬ ਅਸੀਂ ਕੋਰਟ ਅੱਗੇ, ਜਦੋਂ ਇਹ ਕੋਰਟ ਨੇ ਕਿਹਾ ਕਿ ਇਹ how it is possible, ਉਹਦੇ ਵਾਸਤੇ ਫਿਰ ਕੋਰਟ ਨੇ ਪੰਜਾਬ ਪੁਲਿਸ, ਮੈਂ ਇੱਥੋਂ ਗੱਲ ਨਵੀਂ ਸ਼ੁਰੂ ਹੋ ਰਹੀ ਹੈ, ਇਸ ਕਰਕੇ ਮੈਂ ਜ਼ਰੂਰ ਕਹਾਂਗਾ ਕਿ ਤੁਹਾਡੀ ਪੁਰਾਣੀਆਂ ਸਟੇਟਮੈਂਟਸ ਨੂੰ ਤੁਸੀਂ ਸਾਹਮਣੇ ਰੱਖੋ ਵੀ ਇੱਥੋਂ ਦੀ ਇਹ ਗੱਲ ਸ਼ੁਰੂ ਹੋਈ ਕਿ ਹਾਈ ਮਾਨਯੋਗ ਹਾਈ ਕੋਰਟ ਨੇ ਇੱਕ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦਾ ਗਠਨ ਕੀਤਾ, ਉਹਨੂੰ ਭਾਵੇਂ ਸਪੈਸ਼ਲ ਟਾਸਕ ਫੋਰਸ ਕਹਿ ਲਓ ਜਾਂ ਐਸਆਈਟੀ ਕਹਿ ਲਓ।
ਹੂੰ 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 ਜੀ। ਹਾਂ। ਹੂੰ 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 ਹੂੰ
ਉਹ ਸਪੈਸ਼ਲ ਟਾਸਕ ਫੋਰਸ ਬਣਾਈ ਜਿਹਦੇ ਵਿੱਚ ਸਿਰਫ ਤਿੰਨ ਆਫੀਸਰ ਸ਼ਾਮਿਲ ਕੀਤੇ ਗਏ, ਜਿਨ੍ਹਾਂ ਦੇ ਨਾਮ ਤੁਸੀਂ ਲਏ ਹੈ।
ਹੂੰ ਜੀ।
ਪ੍ਰਮੋਦ ਕੁਮਾਰ ਜੀ ਨੂੰ ਉਹਦਾ ਹੈੱਡ ਬਣਾਇਆ ਔਰ ਇਹ ਜ਼ਿੰਮੇਵਾਰੀ ਲਗਾਈ ਕਿ ਤੁਸੀਂ ਇਨਕੁਆਇਰੀ ਤਾਂ ਕਰਨੀ ਹੈ ਇਹਨੂੰ, ਲੇਕਿਨ ਪਰਚੇ ਦਰਜ ਕਰਕੇ ਇਨਕੁਆਇਰੀ ਇਨਵੈਸਟੀਗੇਸ਼ਨ ਕਰੋ।
ਹੂੰ ਹੂੰ
ਉਹ ਫਿਰ ਦੋ ਐਫ ਆਈ ਆਰਸ ਜਿਹੜੀਆਂ ਸੀਗੀਆਂ ਉਹ ਰਜਿਸਟਰ ਹੋਈਆਂ ਦੋ ਡਿਫਰੈਂਟ ਇਨਸੀਡੈਂਟਸ ਦੇ।
ਹੂੰ ਹੂੰ ਹੂੰ
ਪਹਿਲੀ ਵਾਰ ਪੰਜਾਬ ਪੁਲਿਸ ਨੇ ਪਰਚੇ ਦਰਜ ਕੀਤੇ ਅਰਾਊਂਡ ਦਸ ਬਾਰਾਂ ਮਹੀਨਿਆਂ ਬਾਅਦ, ਜਦੋਂ ਹਾਈ ਕੋਰਟ ਦੇ ਵਿੱਚ ਜਵਾਬ ਦੇਣਾ ਮੁਸ਼ਕਲ ਹੋ ਗਿਆ ਔਰ ਹਾਈ ਕੋਰਟ ਦਾ ਦਬਾਅ ਬਣ ਗਿਆ, ਉਸ ਤੋਂ ਬਾਅਦ ਇਹਨਾਂ ਨੇ ਦੋ ਐਫ ਆਈ ਆਰ ਰਜਿਸਟਰ ਕੀਤੀਆਂ।
ਹੂੰ ਹੂੰ
ਪਹਿਲੀ ਇੰਟਰਵਿਊ ਦੀ ਸੈਪਰੇਟ ਐਫ ਆਈ ਆਰ ਦਰਜ ਕੀਤੀ, ਦੂਜੀ ਇੰਟਰਵਿਊ ਦੀ ਸੈਪਰੇਟ ਐਫ ਆਈ ਆਰ ਦਰਜ ਕੀਤੀ।
ਹੂੰ ਐਡਵੋਕੇਟ ਸਾਹਿਬ, ਇਹ ਜਿਹੜੀਆਂ ਐਫ ਆਈ ਆਰ ਦਰਜ ਹੋਈਆਂ, ਇਹ F I R F I R by name ਦਰਜ ਹੋਈਆਂ?
ਫਿਰ ਜਿਹੜੀ ਪਹਿਲੀ ਇੰਟਰਵਿਊ ਸੀਗੀ, ਉਹਦੇ regarding
ਕਿਸੇ ਦਾ ਨਾਮ ਇਸ ਐਫ ਆਈ ਆਰ ਦੇ ਵਿੱਚ ਹੈ ਜਾਂ ਬੇਨਾਮੀ ਐਫ ਆਈ ਆਰ ਹੈ?
ਨਹੀਂ, ਇਹ ਇਹ ਯੈਸ ਯੈਸ ਸਰ, ਮੈਂ ਇਹਦੇ ਬਾਰੇ ਕਲੀਅਰ ਕਰਾਂ, ਕਿਉਂਕਿ ਜਿਹੜੀ ਐਫ ਆਈ ਆਰ ਰਜਿਸਟਰ ਕਰਨ ਦਾ ਮੇਨ ਮੋਟਿਵ ਇਹ ਸੀਗਾ ਕਿ ਇਸ ਕੇਸ ਨੂੰ ਇਨਵੈਸਟੀਗੇਟ ਕੀਤਾ ਜਾਵੇ, ਇਨਕੁਆਇਰ ਨਾ ਕੀਤਾ ਜਾਵੇ।
ਹੂੰ ਹੂੰ ਯੈਸ ਹੂੰ
ਕਾਨੂੰਨ ਦੀਆਂ ਨਜ਼ਰਾਂ ਦੇ ਵਿੱਚ ਇਨਵੈਸਟੀਗੇਸ਼ਨ ਤੇ ਇਨਕੁਆਇਰੀ 'ਚ ਬਹੁਤ ਵੱਡਾ ਫਰਕ ਹੈ, ਔਰ ਇਨਵੈਸਟੀਗੇਸ਼ਨ ਜਦੋਂ ਕੀਤੀ ਜਾਂਦੀ ਹੈ, ਉਦੋਂ ਪੁਲਿਸ ਕੋਲ ਬਹੁਤ ਸਾਰੀਆਂ ਐਸੀਆਂ ਪਾਵਰਸ ਹੁੰਦੀਆਂ ਨੇ ਸੀਆਰਪੀਸੀ ਦੇ ਅੰਡਰ, ਜਿਹੜੀਆਂ ਕਿ ਇਨਕੁਆਇਰੀ ਦੇ ਡਿਊਰਿੰਗ ਨਹੀਂ ਹੁੰਦੀਆਂ।
ਫਰਕ ਹੈ, ਐਗਜ਼ੈਕਟਲੀ। ਹੂੰ ਹੂੰ
ਸੋ ਇਸ ਕਰਕੇ ਪਹਿਲਾਂ ਕੋਰਟ ਨੇ ਬਿਨਾਂ ਨਾਮ ਤੋਂ ਐਫ ਆਈ ਆਰ ਰਜਿਸਟਰ ਕਰਵਾਈਆਂ।
ਹੂੰ
ਸੋ ਜਿਹੜੀ ਪਹਿਲੀ ਐਫ ਆਈ ਆਰ ਸੀ, ਉਹ ਇੱਕ ਨੰਬਰ ਐਫ ਆਈ ਆਰ ਸੀਗੀ।
ਹੂੰ ਹੂੰ
ਉਹਦੇ ਵਿੱਚ ਪਹਿਲੀ ਇੰਟਰਵਿਊ ਨੂੰ ਉਹਨਾਂ ਨੇ ਇਨਵੈਸਟੀਗੇਟ ਕਰਨਾ ਸੀ ਵੀ ਪਹਿਲੀ ਇੰਟਰਵਿਊ ਕਿੱਥੇ ਹੋਈ ਹੈ।
ਹੂੰ
ਕੱਲ ਜਦੋਂ ਮਾਨਯੋਗ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਤੇ ਉਹਨਾਂ ਨੇ ਜਿਹੜੇ ਮਿਸਟਰ ਪ੍ਰਮੋਦ ਕੁਮਾਰ ਆਈਪੀਐਸ ਆਫੀਸਰ ਨੇ, ਡੀਜੀਪੀ ਪੰਜਾਬ ਹਿਊਮਨ ਰਾਈਟ ਵਿੰਗ ਦੇ, ਬੜੇ ਰਿਸਪੌਂਸੀਬਲ ਅਹੁਦੇ ਤੇ ਉਹ ਮੌਜੂਦ ਨੇ ਔਰ ਉਹਨਾਂ ਦੀਆਂ ਸਰਵਿਸਿਜ਼ ਪੰਜਾਬ ਕੈਡਰ ਦੀਆਂ ਹੀ ਹੈਗੀਆਂ ਨੇ ਔਰ ਉਹ ਇੱਥੇ ਲੱਗੇ ਹੋਏ ਆ ਉਹਨਾਂ ਦੀ ਜ਼ਿੰਮੇਵਾਰੀ ਦੇ ਹੇਠ।
ਹੂੰ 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 ਹੂੰ
ਲੇਕਿਨ ਉਹਨਾਂ ਨੇ ਉਹ ਰਿਪੋਰਟ ਸਰਕਾਰ ਨੂੰ ਨਹੀਂ ਦੇਣੀ ਸੀ, ਪੰਜਾਬ ਪੁਲਿਸ ਨੂੰ ਨਹੀਂ ਦੇਣੀ ਸੀ। ਉਹ ਰਿਪੋਰਟ ਉਹਨਾਂ ਨੇ ਸਿਰਫ ਸੀਲਡ ਕਵਰ ਦੇ ਵਿੱਚ ਮਾਨਯੋਗ ਹਾਈ ਕੋਰਟ ਨੂੰ ਦੇਣੀ ਸੀਗੀ।
ਹਾਈ ਕੋਰਟ ਨੂੰ ਦੇਣੀ। ਹੂੰ
ਉਹ ਜਦੋਂ ਅੱਜ ਮਾਨਯੋਗ ਹਾਈ ਕੋਰਟ ਨੂੰ ਕੱਲ ਉਹਨਾਂ ਨੇ ਦਿੱਤੀ ਹੈ ਸੀਲਡ ਕਵਰ ਦੇ ਵਿੱਚ ਰਿਪੋਰਟ, ਤੇ ਉਸ ਟਾਈਮ ਉਹਨਾਂ ਨੂੰ ਇਹ ਪੁੱਛਿਆ ਗਿਆ ਕਿ ਤੁਸੀਂ ਹੁਣ ਤੱਕ ਕੀ ਸਕਸੈਸ ਹਾਸਲ ਕੀਤਾ ਜਾਂ ਕਿੰਨੀ ਡਿਵੈਲਪਮੈਂਟ ਹੋਈ ਹੈ।
ਹੂੰ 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 ਹੂੰ
ਉਹ ਕਹਿੰਦੇ ਜੀ ਅਸੀਂ ਇਹ ਪਤਾ ਕਰਾਉਣ ਚ ਕਾਮਯਾਬ ਹੋ ਗਏ ਹਾਂ ਕਿ ਜਿਹੜੀ ਇਹ interview first interview first F I R ਚ ਹੋਈ ਹੈ, ਉਹ ਇੰਟਰਵਿਊ ਦੇ ਟਾਈਮ ਲਾਰੈਂਸ ਬਿਸ਼ਨੋਈ ਪੰਜਾਬ ਦੀਆਂ ਹੱਦਾਂ ਦੇ ਅੰਦਰ ਸੀਗਾ।
ਹੂੰ ਹੂੰ
ਲੇਕਿਨ ਹਾਲੇ ਅਸੀਂ ਇਹ ਡਿਸਾਈਡ ਕਰਕੇ ਕੋਰਟ ਨੂੰ ਇਨਫੋਰਮ ਕਰਾਂਗੇ ਕਿ ਕੌਣ ਆਫੀਸਰ ਇਨਵੋਲਵਡ ਸੀਗੇ, ਕਿਹੜੇ ਬੰਦਿਆਂ ਦੀ ਉਹ ਕਸਟਡੀ ਹੇਠ ਸੀਗਾ, ਜੇਲ੍ਹ ਦੇ ਅੰਦਰ ਸੀ, ਜੇਲ੍ਹ ਦੇ ਬਾਹਰ ਸੀ, ਟ੍ਰਾਂਜ਼ਿਟ ਤੇ ਸੀਗਾ।
ਹੂੰ ਹੂੰ ਹੂੰ
ਉਹ ਉਹਦੇ ਬਾਰੇ ਬਹੁਤ ਸਾਰੇ ਕਿਆਸ ਲਗਾਏ ਜਾ ਰਹੇ ਨੇ, ਬਹੁਤ ਸਾਰੇ ਲੋਕਾਂ ਨੂੰ ਉਹਦੀ ਜਾਣਕਾਰੀ ਹੈ, ਲੇਕਿਨ ਪੁਲਿਸ ਦਾ ਜਿਹੜਾ ਕੰਮ ਹੈ ਉਹ ਬਿਲਕੁਲ ਡਾਕੂਮੈਂਟਰੀ ਬੇਸਿਸ ਦੇ ਉੱਤੇ ਹੋਏਗਾ, ਨੈਟ ਦੇ ਨਾਲ ਨੈਟ ਜੁੜਿਆ ਹੋਏਗਾ।
ਹੂੰ ਠੀਕ ਹੈ। ਹਾਂ, ਐਡਵੋਕੇਟ ਸਾਹਿਬ, ਐਡਵੋਕੇਟ ਸਾਹਿਬ, ਕੱਲ ਜਦੋਂ ਇਹ ਅਸੀਂ ਖਬਰ ਚਲਾਈ ਕੱਲ ਜਦੋਂ ਅਸੀਂ ਇਹ ਖਬਰ ਚਲਾਈ ਤਾਂ ਇਸ ਦੇ ਥੱਲੇ ਕੁਝ ਟ੍ਰੋਲਿੰਗ ਹੋਈਆਂ।
ਯੈਸ ਸਰ।
ਉਹ ਸਾਨੂੰ ਪਤਾ ਹੈ ਕਿ ਕੁਝ ਪਾਰਟੀ ਦੇ IT wing ਦੇ ਲੋਕਾਂ ਨੇ ਵੀ ਇਹ ਕੀਤਾ।
ਹੂੰ ਹੂੰ
ਉਹਨਾਂ ਨੇ ਕਿਹਾ ਕਿ ਦੇਖੋ, ਇਹ ਸੀਲਡ ਰਿਪੋਰਟ ਹੈ, ਸੀਲਡ ਰਿਪੋਰਟ ਤਾਂ ਹਜੇ ਹਾਈ ਕੋਰਟ ਦੇ ਕੋਲ ਹੈ, ਤੁਹਾਨੂੰ ਕਿਵੇਂ ਪਤਾ ਲੱਗ ਗਿਆ ਜੀ ਇਹ ਪੰਜਾਬ ਦੀ ਹਦੂਦ ਦੇ ਅੰਦਰ ਹੋਈ ਹੈ?
ਹੂੰ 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 ਹੂੰ
ਹਲੇ ਤਾਂ ਉਹ ਰਿਪੋਰਟਾਂ ਖੁੱਲੀਆਂ ਹੀ ਨਹੀਂ, ਰਿਪੋਰਟਾਂ ਖੁੱਲਣਗੀਆਂ ਤਾਂ ਪਤਾ ਲੱਗੇਗਾ
Sir sir sorry to cut you in between, ਮੈਂ ਤੁਹਾਨੂੰ ਵਿੱਚ ਕੱਟ ਨਹੀਂ ਕਰਨਾ ਚਾਹੁੰਦਾ ਸੀ, ਲੇਕਿਨ ਮੈਂ ਤੁਹਾਨੂੰ ਇਹ ਦੱਸਣਾ, ਜਿਹੜੇ ਕੋਈ ਟਰੋਲ ਕਰਦਾ ਹੈ, ਕੋਈ ਸਟੇਟਮੈਂਟ ਦਿੰਦਾ ਹੈ, ਜਿੰਨੀ ਦੇਰ ਤੱਕ ਜੇ ਉਹ ਵਿਅਕਤੀ ਕੋਰਟ ਦੇ ਅੰਦਰ ਮੌਜੂਦ ਸੀਗਾ, ਫਿਰ ਤਾਂ ਉਹਦੀ ਦਿੱਤੀ ਹੋਈ ਟਰੋਲਿੰਗ ਤੇ ਸਟੇਟਮੈਂਟ ਕੋਈ ਵੈਲਿਊ ਰੱਖਦੀ ਹੈ।
ਜੀ। ਹੂੰ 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 ਹੂੰ
ਲੇਕਿਨ ਜੇ ਉਹ ਬੰਦਾ ਕੋਰਟ ਦੇ ਅੰਦਰ ਮੌਜੂਦ ਨਹੀਂ ਸੀਗਾ ਔਰ ਉਹਨੂੰ ਇਹ ਨਹੀਂ ਪਤਾ ਕਿ ਕੋਰਟ ਦੇ ਅੰਦਰ ਕੀ ਹੋਇਆ ਸੀਗਾ, ਜੇ ਉਹਨੂੰ ਇਹ ਨਹੀਂ ਪਤਾ ਕਿਸੇ ਸੋਰਸ ਦੇ ਥਰੂ, ਕਿ ਅੰਦਰ ਕੋਰਟ 'ਚ ਕਾਰਵਾਈ ਕੀ ਚੱਲਦੀ ਪਈ ਸੀ, ਤੇ ਇਹਦਾ ਮਤਲਬ ਸਿਰਫ ਆਪਦੇ ਘਰ 'ਚ ਬੈਠ ਕੇ WhatsApp ਤੇ ਕੋਈ ਵੀ ਗਿਆਨ ਪੜ੍ਹ ਕੇ ਤੇ ਉਸ ਤੋਂ ਬਾਅਦ ਉਹਨੂੰ ਟਰੋਲ ਕਰ ਦਿੰਦੇ ਆ।
ਹੂੰ ਐਗਜ਼ੈਕਟਲੀ। ਹੂੰ
ਜੇ ਜਿਹੜੇ ਜਿੰਨੇ ਵੀ ਆਫੀਸਰ ਕੋਰਟ 'ਚ ਮੌਜੂਦ ਸੀ, ਜਿੰਨੇ ਵੀ ਵਕੀਲ ਕੋਰਟ 'ਚ ਮੌਜੂਦ ਸੀ, ਜਿੰਨੇ ਮੀਡੀਆ ਕਰਮੀ ਮੌਜੂਦ ਸੀ, ਉਹਨਾਂ ਸਾਰਿਆਂ ਦੀ ਹਾਜ਼ਰੀ 'ਚ ਪ੍ਰਮੋਦ ਕੁਮਾਰ ਜੀ ਥਰੂ ਵੀਡੀਓ ਕਾਨਫਰੈਂਸਿੰਗ ਪੇਸ਼ ਹੋਏ, ਉਹਨਾਂ ਦਾ ਸਟਾਫ ਇਨ ਪਰਸਨ ਪੇਸ਼ ਹੋਇਆ, ਸੀਲਡ ਰਿਪੋਰਟ ਹਾਈ ਕੋਰਟ ਨੂੰ ਦਿੱਤੀ ਗਈ। ਮਾਨਯੋਗ ਹਾਈ ਕੋਰਟ ਨੇ ਉਹ ਸੀਲਡ ਰਿਪੋਰਟ ਓਪਨ ਕੋਰਟ 'ਚ ਖੋਲੀ, ਦੇਖੀ, ਬੰਦ ਕੀਤੀ ਔਰ ਦੁਬਾਰਾ ਉਹਦੇ ਤੇ ਮੋਹਰ ਲੱਗੀ ਹਾਈ ਕੋਰਟ ਦੀ। ਇਹ ਸੀਲ, ਇਹਨਾਂ ਲੋਕਾਂ ਨੂੰ ਪ੍ਰੋਸੀਜਰ ਦਾ ਪਤਾ ਨਹੀਂ ਹੁੰਦਾ, ਇਸ ਕਰਕੇ ਕੁਝ ਵੀ ਗੱਲ ਕਰ ਦਿੰਦੇ ਆ। ਜਦੋਂ ਇਹ ਪ੍ਰੋਸੀਜਰ ਹੋਇਆ, ਉਸ ਤੋਂ ਬਾਅਦ ਮਾਨਯੋਗ ਹਾਈ ਕੋਰਟ ਨੇ ਪ੍ਰਮੋਦ ਕੁਮਾਰ ਜੀ ਕੋਲੋਂ ਜਦੋਂ ਪੁੱਛਿਆ ਤੇ ਪ੍ਰਮੋਦ ਕੁਮਾਰ ਜੀ ਨੇ ਓਪਨ ਕੋਰਟ 'ਚ ਸਟੇਟਮੈਂਟ ਦਿੱਤੀ ਕਿ ਜਨਾਬ, ਪਹਿਲੀ ਸਟੇਟਸ ਰਿਪੋਰਟ ਜਿਹੜੀ ਅਸੀਂ ਦਿੱਤੀ ਇੱਕ ਨੰਬਰ ਐਫ ਆਈ ਆਰ 'ਚ, ਉਹਦੇ ਵਿੱਚ ਅਸੀਂ ਅਸੈਸ ਕਰਨ 'ਚ ਕਾਮਯਾਬ ਹੋ ਗਏ ਹਾਂ ਕਿ ਇਹ ਪੰਜਾਬ ਦੀਆਂ ਹੱਦਾਂ ਦੇ ਅੰਦਰ ਸੀਗਾ ਲਾਰੈਂਸ ਬਿਸ਼ਨੋਈ, ਜਦੋਂ ਇੰਟਰਵਿਊ ਹੋਈ ਹੈ ਫਸਟ। ਔਰ ਇਹ ਵੀ ਦੱਸਿਆ ਕਿ ਇੰਟਰਵਿਊਅਰ ਜਿਹੜਾ ਸੀਗਾ ਉਹ ਚੰਡੀਗੜ੍ਹ 'ਚ ਮੌਜੂਦ ਸੀਗਾ, ਇੰਟਰਵਿਊਅਰ ਚੰਡੀਗੜ੍ਹ 'ਚ ਸੀਗਾ ਤੇ ਜਿਹਦੀ ਇੰਟਰਵਿਊ ਹੋਈ
ਉਹ ਪੰਜਾਬ ਦੀ ਹਦੂਦ ਦੇ ਅੰਦਰ ਸੀਗਾ।
ਹੱਦਾਂ ਦੇ ਅੰਦਰ ਸੀਗਾ।
ਚਲੋ, ਇੱਕ ਗੱਲ ਤਾਂ ਬਿਲਕੁਲ ਕਲੀਅਰ ਹੋ ਗਈ, ਆਪਣੇ ਦਰਸ਼ਕਾਂ ਨੂੰ ਫਿਰ ਯਾਦ ਕਰਾ ਦਈਏ ਜਿਹੜੀ ਗੱਲ ਸਰ ਕਹਿ ਰਹੇ ਨੇ ਕਿ ਉਹ ਪ੍ਰਮੋਦ ਕੁਮਾਰ ਹੁਣਾਂ ਨੇ ਮੰਨਿਆ ਕਿ ਪੰਜਾਬ ਦੀਆਂ ਹੱਦਾਂ ਦੇ ਅੰਦਰ ਸੀਗਾ। ਇਸ ਕਰਕੇ ਜਿਹੜੇ ਉਹ ਲੋਕ ਦਾਅਵਾ ਕਰਦੇ ਨੇ ਕਿ ਸੀਲਡ ਰਿਪੋਰਟ ਤਾਂ ਹਾਈ ਕੋਰਟ ਦੇ ਵਿੱਚ ਖੁੱਲੀ ਨਹੀਂ ਜਾਂ ਖੁੱਲੇਗੀ, ਤਾਂ ਐਡਵੋਕੇਟ ਸਾਹਿਬ ਨੇ ਬਿਲਕੁਲ ਕਲੀਅਰ ਕਰ ਦਿੱਤਾ ਕਿ ਡੀਜੀਪੀ ਸਾਹਿਬ ਨੇ ਮੰਨਿਆ ਕਿ ਹਾਂ ਭਾਈ, ਉਹ ਹਦੂਦ ਦੇ ਅੰਦਰ ਸੀ। ਸਰ, ਹੁਣ ਇਹ ਦੱਸਿਓ ਕਿ ਹੁਣ ਅੱਗੇ ਦੀ ਕਾਰਵਾਈ ਦੇ ਲਈ ਟਾਈਮ ਮੰਗਿਆ ਐਸਆਈਟੀ ਨੇ ਹੋਰ, ਦੂਜੀ ਇੰਟਰਵਿਊ ਕਿੱਥੇ ਹੋਈ, ਕਿਹੜੇ ਅਫਸਰ ਇਨਵੋਲਵ ਸੀਗੇ, ਉਸ ਬਾਰੇ ਹੋਰ ਟਾਈਮ ਮੰਗਿਆ ਹਲੇ?
ਸਰ, ਮੈਂ ਸਾਡੀਆਂ ਵੀ ਕੁਝ, ਕਿਉਂਕਿ ਚੱਲਦਾ ਹੋਇਆ ਕੇਸ ਹੈ, ਚਲਦੀ ਹੋਈ ਇਨਵੈਸਟੀਗੇਸ਼ਨ ਹੈ, ਤੇ ਸਾਡੀਆਂ ਕੁਝ ਲਿਮਿਟੇਸ਼ਨਸ ਹੁੰਦੀਆਂ ਨੇ, ਤੋਂ ਇਸ ਕਰਕੇ ਸੈਕਿੰਡ ਰਿਪੋਰਟ ਦੇ ਬਾਰੇ ਥੋੜਾ ਬਹੁਤ ਉਹਨਾਂ ਨੇ ਡਿਸਕਸ ਕੀਤਾ, ਲੇਕਿਨ ਮੈਨੂੰ ਪਰਮਿਸ਼ਨ ਨਹੀਂ ਹੈ ਕਿ ਮੈਂ ਤੁਹਾਡੇ ਸਾਹਮਣੇ ਉਹ ਡਿਸਕਲੋਜ਼ ਕਰਾਂ ਜਾਂ ਡਿਸਕਸ ਕਰਾਂ, ਕਿਉਂਕਿ ਉਹ ਇੱਕ ਚਲਦੇ ਹੋਏ ਕੇਸ ਦਾ ਹਿੱਸਾ ਹੈ ਤੇ ਐਜ਼ ਐਨ ਐਡਵੋਕੇਟ ਮੈਂ ਮੈਨੂੰ ਲੱਗਦਾ ਹੈ ਕਿ ਗਲਤ ਹੋਏਗਾ ਜੇ ਮੈਂ ਉਸ ਚੀਜ਼ ਨੂੰ ਡਿਸਕਲੋਜ਼ ਕਰਾਂਗਾ।
ਜੀ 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 ਹੂੰ ਹੂੰ ਠੀਕ ਹੈ, ਠੀਕ ਹੈ, ਠੀਕ ਹੈ। ਹੂੰ ਨਹੀਂ, ਬਿਲਕੁਲ ਠੀਕ ਹੈ ਸਰ, ਮੈਂ ਮੈਂ ਸਮਝ ਸਕਦਾ। ਮੈਨੂੰ ਇੱਕ ਗੱਲ ਇੱਕ ਗੱਲ ਛੋਟੀ ਜਿਹੀ ਦੱਸੋ ਸਰ, ਇੱਕ ਪਾਸੇ ਡੀਜੀਪੀ ਸਾਹਿਬ ਜਦੋਂ ਹਾਂ
ਹਾਂਜੀ ਹਾਂਜੀ ਲੇਕਿਨ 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 ਤਿੰਨ ਮਹੀਨੇ ਦਾ ਤਿੰਨ ਮਹੀਨੇ ਦਾ ਟਾਈਮ ਤਿੰਨ ਮਹੀਨੇ ਦਾ ਟਾਈਮ ਮੰਗਿਆ ਗਿਆ ਡੀਜੀਪੀ ਸਾਹਿਬ ਵੱਲੋਂ।
ਹਾਂ ਓਕੇ ਹੂੰ
ਡੀਜੀਪੀ ਆਪਣਾ ਕੀ ਨਾਮ ਸੀਗਾ ਇਹਨਾਂ ਦਾ, ਜਿਹੜੇ ਪ੍ਰਮੋਦ ਕੁਮਾਰ ਜੀ, ਪ੍ਰਮੋਦ ਕੁਮਾਰ ਜੀ ਡੀਜੀਪੀ ਹਿਊਮਨ ਰਾਈਟਸ ਵੱਲੋਂ ਤਿੰਨ ਮਹੀਨੇ ਦਾ ਟਾਈਮ ਮੰਗਿਆ ਗਿਆ।
ਮਨੁੱਖੀ ਅਧਿਕਾਰ, ਹਿਊਮਨ ਰਾਈਟਸ, ਪ੍ਰਬੋਧ ਕੁਮਾਰ ਜੀ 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 ਹੂੰ ਹੂੰ
ਉਹਨਾਂ ਨੇ ਕਿਹਾ ਮੈਂ ਤਿੰਨ ਮਹੀਨੇ ਦੇ ਵਿੱਚ ਵਿੱਚ ਇਸ ਸਾਰੀ ਸਿੱਟਾ ਰਿਪੋਰਟ ਨੂੰ ਕੰਪਲੀਟ ਕਰ ਦਿਆਂਗਾ, ਜਿਹੜੀ ਪੁਰਾਣੀ ਫਸਟ ਐਫ ਆਈ ਆਰ ਹੈ ਉਹਦੇ ਰਿਗਾਰਡਿੰਗ ਵੀ ਤੇ ਦੂਜੀ ਦੇ ਰਿਗਾਰਡਿੰਗ ਵੀ, ਕਿ ਅੱਗੋਂ ਇਹਦੇ ਤੇ ਕਿਹੜੇ ਅਧਿਕਾਰੀਆਂ ਦੇ ਉੱਤੇ ਕਾਰਵਾਈ ਕਰਨੀ ਚਾਹੀਦੀ ਹੈ।
ਹੂੰ ਜੀ ਹੂੰ
ਉਹ ਬਹੁਤ ਛੋਟਾ ਪਾਰਟ ਹੈ, ਲੇਕਿਨ ਉਹਦੇ ਵਾਸਤੇ ਉਹਨਾਂ ਨੂੰ ਟਾਈਮ ਚਾਹੀਦਾ, ਕਿਉਂਕਿ ਮੇਨ ਚੀਜ਼ ਉਹ ਅਸੈਸ ਕਰ ਚੁੱਕੇ ਹੈ, ਮੇਨ ਚੀਜ਼ ਉਹ ਲੋਕੇਟ ਕਰ ਚੁੱਕੇ ਹੈ, ਸਰਚ ਕਰ ਚੁੱਕੇ ਹੈ ਕਿ ਵੀ ਇਹ ਇੰਟਰਵਿਊ ਜਿਹੜੀ ਸੀਗੀ ਉਹ ਕਿਹੜੀ ਜਗ੍ਹਾ ਤੇ ਹੋਈ ਹੈ, ਕਿੱਥੋਂ ਦੀ, ਮਤਲਬ ਕਿਹੜੀ ਸਟੇਟ ਦੇ ਅੰਦਰ ਹੋਈ ਹੈ।
ਹੂੰ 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 ਹੂੰ
ਸੋ ਹੁਣ ਜਿਹੜਾ ਉਹ ਬਾਕੀ ਵਾਲਾ ਪੋਰਸ਼ਨ ਹੈ ਉਹ ਬਹੁਤ ਛੋਟਾ ਪੋਰਸ਼ਨ ਹੈ, ਉਹ ਵੀ ਮੇਰੇ ਖਿਆਲ 'ਚ ਜੇ ਇੱਥੋਂ ਤੱਕ ਪਹੁੰਚ ਗਿਆ ਤਾਂ ਅੱਗੇ ਵੀ ਪਹੁੰਚ ਹੀ ਜਾਣਗੇ।
ਸਰ, ਇੱਕ ਬੜਾ ਛੋਟਾ ਜਿਹਾ ਸਵਾਲ ਹੈ, ਕੀ ਇਸ ਪੂਰੀ ਤਫਤੀਸ਼ ਦੇ ਵਿੱਚ ਇੰਟਰਵਿਊ ਲੈਣ ਵਾਲੇ ਨੂੰ ਵੀ ਸ਼ਾਮਲ ਕੀਤਾ ਗਿਆ ਸੀ? ਉਦੋਂ ਤੋਂ ਵੀ ਤਫਤੀਸ਼ ਕੀਤੀ ਗਈ ਸੀ?
ਜੇ ਤੁਸੀਂ ਦੱਸ ਸਕੋ।
ਸਰ, ਇਸ ਤਰ੍ਹਾਂ ਹੈ ਕਿ ਵੀ ਉਹਨਾਂ ਨੂੰ ਜ਼ਰੂਰ ਸ਼ਾਮਲ ਤਫਤੀਸ਼ ਕੀਤਾ ਗਿਆ ਸੀਗਾ, ਉਹਨਾਂ ਦੇ ਬਿਆਨ ਵੀ ਨੋਟ ਕੀਤੇ ਗਏ ਔਰ ਬਹੁਤ ਸਾਰੀਆਂ ਉਹਨਾਂ ਦੀਆਂ ਸਟੇਟਮੈਂਟਸ ਨੇ ਜਿਹੜੀਆਂ ਔਨ ਰਿਕਾਰਡ ਆਈਆਂ ਨੇ, ਲੇਕਿਨ ਉਹਨਾਂ ਦੇ ਬਾਰੇ ਆਪਾਂ ਨਾ ਹੀ ਡਿਸਕਸ ਕਰੀਏ ਤਾਂ ਚੰਗਾ ਹੈ।
ਚਲੋ ਠੀਕ ਠੀਕ,
ਲੇਕਿਨ ਇਸ ਸਵਾਲ ਦਾ ਜਵਾਬ ਮੈਂ ਤੁਹਾਡਾ ਕਲੀਅਰਲੀ ਦੇ ਸਕਦਾ ਕਿ ਯੈਸ, ਜਿਹੜੇ ਬੰਦੇ ਨੇ ਇੰਟਰਵਿਊ ਕੀਤੀ ਸੀਗੀ ਉਹਨੂੰ ਸੰਮਨ ਵੀ ਗਏ ਔਰ ਸਰਕਾਰੀ ਸੰਮਨ ਗਏ ਉਹਨੂੰ ਬਕਾਇਦਾ ਅੰਡਰ ਸੀ ਆਰ ਪੀ ਸੀ ਦੀਆਂ ਪ੍ਰੋਵੀਜ਼ਨਸ, ਔਰ ਉਸ ਤੋਂ ਬਾਅਦ ਫਿਰ ਉਸ ਬੰਦੇ ਨੂੰ ਆ ਕੇ ਸਟੇਟਮੈਂਟ ਰਿਕਾਰਡ ਵੀ ਕਰਵਾਉਣੀ ਪਈ।
ਹਾਂ, ਉਹਨਾਂ ਨੂੰ ਵੀ ਇਨਵੋਲਵ ਕੀਤਾ ਗਿਆ। ਹੂੰ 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 ਇੱਕ ਆਖਰੀ ਸਵਾਲ ਸਰ, ਜਦੋਂ ਡੀਜੀਪੀ ਸਾਹਿਬ ਇਹ ਕਹਿੰਦੇ ਨੇ ਕਿ ਇੰਟਰਵਿਊ ਪੰਜਾਬ ਦੇ ਵਿੱਚ ਨਹੀਂ ਹੋਈ ਤੇ ਅੱਜ ਇੱਕ ਹੋਰ ਡੀਜੀਪੀ ਕਹਿੰਦੇ ਨੇ ਪੰਜਾਬ ਦੇ ਵਿੱਚ ਹੋਈ, ਤੇ ਤੁਹਾਨੂੰ ਲੱਗਦਾ ਨਹੀਂ ਕਿ ਇੰਨਾ ਵੱਡਾ ਕੰਟਰਾਡਿਕਟ ਹੈਗਾ ਸਟੇਟ ਦੇ ਵਿੱਚ, ਤਾਂ ਲੋਕਾਂ ਦਾ ਥੋੜਾ ਜਿਹਾ ਵਿਸ਼ਵਾਸ ਨਹੀਂ ਥੜਕਦਾ?
ਸਰ ਦੇਖੋ, ਮੈਨੂੰ ਇਹ ਲੱਗਦਾ ਹੈ ਕਿ ਪ੍ਰੈਸ ਕਾਨਫਰੰਸ ਕਰਨ ਦੀ ਡੀਜੀਪੀ ਸਾਹਿਬ ਨੂੰ ਕੋਈ ਜ਼ਰੂਰਤ ਨਹੀਂ ਸੀ ਜਦੋਂ ਫਸਟ ਇੰਟਰਵਿਊ ਆਈ।
ਹੂੰ ਇੰਨੀ ਜਲਦੀ ਉਹ ਵੀ।
ਅਸੀਂ ਜਿੰਨੇ ਵੀ ਲੋਕ ਜੁੜੇ ਹੋਏ, ਅਸੀਂ ਸੀਰੀਅਸਲੀ ਕੰਸਰਨ ਰੱਖਦੇ ਹਾਂ।
ਹੂੰ
ਇਹਨਾਂ ਨੂੰ ਇੰਨੀ ਜਲਦਬਾਜ਼ੀ ਕਰਨ ਦੀ ਕੋਈ ਜ਼ਰੂਰਤ ਨਹੀਂ ਸੀ। ਇਹਨਾਂ ਨੂੰ ਲੱਗਿਆ ਕਿ ਅਸੀਂ ਕਰਾਊਡ ਕੰਟਰੋਲ ਕਰਨਾ ਹੈ, ਇਹਨਾਂ ਨੂੰ ਲੱਗਿਆ ਕਿ ਅਸੀਂ ਡੈਮੇਜ ਕੰਟਰੋਲ ਕਰਨਾ ਹੈ, ਅਸੀਂ ਸਟੇਟ ਦੇ ਵਿੱਚ ਲਾਅ ਐਂਡ ਆਰਡਰ ਪੋਜੀਸ਼ਨ ਨਾ ਖਰਾਬ ਹੋ ਜਾਏ, ਸਿੱਧੂ ਦੇ ਹੋਰ ਅੱਗੇ ਸਮਰਥਕ ਬਹੁਤ ਜ਼ਿਆਦਾ ਜ਼ੋਰ ਪਾਉਂਦੇ ਨੇ, ਹੋਰ ਨਾ ਜ਼ੋਰ ਪਾਉਣ ਲੱਗ ਪੈਣ।
ਹੂੰ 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 ਹੂੰ
ਇਹਨਾਂ ਨੇ ਇਮੀਡੀਏਟਲੀ ਉਹ ਡੈਮੇਜ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਉਹ ਇਸ ਚੀਜ਼ ਦੇ ਵਿੱਚ ਇਹ ਭੁੱਲ ਗਏ ਕਿ ਵੀ ਉਹ ਇੱਕ ਅਫਸਰ ਨੇ, ਉਹਨਾਂ ਦੀ ਡਿਊਟੀ ਪੂਰੇ ਸਟੇਟ ਦੇ ਪ੍ਰਤੀ ਹੈ, ਪੂਰੇ ਲਾਅ ਐਂਡ ਆਰਡਰ ਦੇ ਪ੍ਰਤੀ ਹੈ।
ਹੂੰ ਹੂੰ
ਜੇ ਮੈਂ ਬਿਨਾਂ ਕਿਸੇ ਪੱਕੀ ਜਾਣਕਾਰੀ ਤੋਂ ਇਹ ਬੋਲ ਦਿਆਂਗਾ ਤਾਂ ਗਲਤ ਹੋਏਗਾ।
ਹੂੰ ਹੂੰ
ਉਹਨਾਂ ਨੂੰ ਚਾਹੀਦਾ ਸੀ, ਉਹ ਕਹਿੰਦੇ ਜਿਵੇਂ ਹਰੇਕ ਕੇਸ ਦੇ ਵਿੱਚ ਹੁੰਦਾ ਹੈ, ਕੋਈ ਵੀ ਸੀਨੀਅਰ ਆਫੀਸਰ ਹੋਵੇ, ਉਹ ਕਹਿੰਦਾ ਜੀ ਅਸੀਂ ਇਨਕੁਆਇਰੀ ਕਰਾਂਗੇ, ਇਨਕੁਆਇਰੀ ਕਰਨ ਤੋਂ ਬਾਅਦ ਜੋ ਚੀਜ਼ ਹੋਏਗੀ ਤੁਹਾਡੇ ਸਾਹਮਣੇ ਸੱਚ ਰੱਖ ਦਿਆਂਗੇ।
ਹੂੰ ਹੂੰ
ਇਹਦੇ ਵਿੱਚ ਕੁਝ ਵੀ ਗਲਤ ਨਹੀਂ ਹੈ।
ਹੂੰ ਬਿਲਕੁਲ ਠੀਕ
ਮਤਲਬ ਤੁਹਾਨੂੰ ਇਹ ਜ਼ਰੂਰੀ ਨਹੀਂ ਹੈ ਕਿ ਤੁਹਾਨੂੰ ਅੱਜ ਇੰਟਰਵਿਊ ਏਅਰ ਹੋਈ ਤੇ ਤੁਹਾਨੂੰ ਅੱਜ ਹੀ ਪਤਾ ਚੱਲ ਜਾਵੇ ਕਿ ਜੀ ਕਿੱਥੇ ਹੋਈ, ਕਿੱਥੇ ਨਹੀਂ ਹੋਈ, ਉਹਦੇ 'ਚ ਟਾਈਮ ਲੱਗੇਗਾ ਹੀ ਲੱਗੇਗਾ।
ਹੋਈ ਹੈ। ਹਾਂ ਹਾਂ ਹੂੰ ਹੂੰ
ਤੁਸੀਂ ਜੇ ਲੋਕਾਂ ਦੇ ਸਾਹਮਣੇ ਸੱਚ ਰੱਖ ਦਿੰਦੇ ਤਾਂ ਮੈਨੂੰ ਲੱਗਦਾ ਇਹ ਕੁਐਸਚਨ ਅੱਜ ਅਰਾਈਜ਼ ਹੀ ਨਹੀਂ ਹੋਣਾ ਸੀਗਾ, ਇਸ ਦੀ ਗੱਲ ਦੀ ਨੌਬਤ ਹੀ ਨਹੀਂ ਆਣੀ ਸੀ।
ਹੂੰ ਹੂੰ ਨਹੀਂ ਆਣੀ ਸੀ, ਬਿਲਕੁਲ। ਬਹੁਤ ਬਹੁਤ ਧੰਨਵਾਦ ਐਡਵੋਕੇਟ ਸਾਹਿਬ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਐਡਵੋਕੇਟ ਗੌਰਵ ਪਾਹੀਆ ਸਾਹਿਬ, ਜਿਨ੍ਹਾਂ ਨੇ ਪਟੀਸ਼ਨ ਪਾਈ।
Thank you ਜੀ।
ਆਪਾਂ ਕਹਿ ਸਕਦੇ ਹਾਂ ਕਿ ਆਮ ਤੌਰ ਤੇ ਜਦੋਂ ਵੀ ਸਮਾਜ ਦੇ ਵਿੱਚ ਕੋਈ ਵਰਤਾਰਾ ਵਰਤਦਾ ਤਾਂ ਅਸੀਂ ਕਹਿੰਦੇ ਹਾਂ ਕਿ ਕਾਨੂੰਨ ਦਾ ਦਰਵਾਜ਼ਾ ਹਲੇ ਖੁੱਲ੍ਹਾ। ਇਹ ਕਾਨੂੰਨ ਦਾ ਦਰਵਾਜ਼ਾ ਖੁੱਲ੍ਹਾ ਹੁੰਦਾ। ਜਿਵੇਂ ਐਡਵੋਕੇਟ ਸਾਹਿਬ ਪਟੀਸ਼ਨ ਕਰਤਾ ਨੇ ਪਟੀਸ਼ਨ ਪਾਈ ਤੇ ਅੱਜ ਉਹ ਸੱਚ ਸਾਹਮਣੇ ਆਇਆ। ਇਹ ਸੱਚ ਕਦੇ ਵੀ ਸ਼ਾਇਦ ਸਾਹਮਣੇ ਨਾ ਆਂਦਾ ਜੇ ਪਟੀਸ਼ਨ ਨਾ ਪੈਂਦੀ, ਜੇ ਜਾਂਚ ਨਾ ਹੁੰਦੀ। ਤਾਂ ਇਹ ਜਾਂਚ ਹੋਈ, ਪਟੀਸ਼ਨ ਪਾਈ ਗਈ, ਉਸ ਤੋਂ ਬਾਅਦ ਇਹ ਸੱਚ ਸਭ ਦੇ ਸਾਹਮਣੇ ਆਇਆ ਕਿ ਪੰਜਾਬ ਦੀ ਹਦੂਦ ਦੇ ਅੰਦਰ ਇਹ ਜਿਹੜੀ ਹੈ ਇਹ ਇੰਟਰਵਿਊ ਹੋਈ ਹੈ। ਔਰ ਹੁਣ ਅੱਗੇ ਜਾ ਕੇ ਕਿਹੜੇ ਉਹ ਲੋਕ ਨੇ ਜਿਹੜੇ ਮਿਲੇ ਹੋਏ ਸੀ, ਕਿੰਨਾ ਲੋਕਾਂ ਦੀ ਮਿਲੀ ਭੁਗਤ ਦੇ ਨਾਲ ਇਹ ਸਭ ਕੁਝ ਹੋਇਆ, ਇਹ ਆਉਣ ਵਾਲਾ ਸਾਨੂੰ ਸਮਾਂ ਦੱਸੇਗਾ।